ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਕੌਰ ਆ। ਮੈਨੂੰ ਕਾਫੀ ਦੇਰ ਤੋਂ ਸਾਹ ਦੀ ਪ੍ਰੋਬਲਮ ਸੀਗੀ। ਮੈਂ ਕਾਫੀ ਟ੍ਰੀਟਮੈਂਟ ਕਰਾਇਆ, ਮੈਨੂੰ ਕਿਤੋਂ ਵੀ ਆਰਾਮ ਨਹੀਂ ਆਇਆ। ਫਿਰ ਮੈਨੂੰ ਡਾਕਟਰਾਂ ਨੇ ਪੰਪ ਲਗਾਤਾ। ਮੈਨੂੰ ਦਿਨ 'ਚ 3-4 ਵਾਰੀ ਪੰਪ ਲੈਣਾ ਪੈਂਦਾ ਸੀ। ਮੈਨੂੰ ਉਹਦੇ ਨਾਲ ਬਹੁਤ ਪਰੇਸ਼ਾਨੀ ਸੀ। ਮੈਨੂੰ ਇੱਦਾਂ ਸੀ ਮੇਰਾ ਪੰਪ ਛੁੱਟਣਾ ਹੀ ਨਹੀਂ ਹੈਗਾ, ਮੈਂ ਤਾਂ ਪੰਪ ਦੇ ਸਹਾਰੇ ਹੀ ਚੱਲੂੰਗੀ। ਫਿਰ ਮੈਨੂੰ ਡਾਕਟਰ ਸ਼ਾਰਦਾ ਦਾ ਪਤਾ ਲੱਗਿਆ ਐਡ 'ਤੇ। ਫਿਰ ਮੇਰਾ ਬੇਟਾ ਮੈਨੂੰ ਇੱਥੇ ਲੈ ਕੇ ਆਇਆ। ਹੁਣ ਮੈਂ ਇੱਥੋਂ 6 ਮਹੀਨੇ ਹੋ ਗਏ ਘੱਟੋ ਘੱਟ ਦਵਾਈ ਖਾਂਦੀ ਨੂੰ, ਮੈਨੂੰ ਬਿਲਕੁਲ ਠੀਕ ਆ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਚੱਲ ਫਿਰ ਸਕਦੀ ਹਾਂ, ਕੰਮ ਕਰ ਸਕਦੀ ਹਾਂ, ਮੈਨੂੰ ਕੋਈ ਸਾਹ ਦੀ ਪ੍ਰੋਬਲਮ ਨਹੀਂ। ਮੈਂ ਸੈਰ ਵੀ ਕਰਦੀ ਹਾਂ। ਇਹਨਾਂ ਦੀ ਦਵਾਈ ਲੈਣ ਤੋਂ ਬਾਅਦ ਮੇਰਾ ਪੂਰੇ 15 ਦਿਨ 'ਚ ਬਾਅਦ ਪੰਪ ਛੁੱਟ ਗਿਆ ਸੀਗਾ। ਹੁਣ ਮੈਂ ਬਿਲਕੁਲ ਠੀਕ ਹਾਂ ਅਤੇ ਮੈਂ ਯੋਗਾ ਵੀ ਕਰ ਲੈਂਦੀ ਹਾਂ, ਬਿਲਕੁਲ ਠੀਕ ਠਾਕ ਹਾਂ, ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਨੂੰ ਵੀ ਸਾਹ ਦੀ ਦਿੱਕਤ ਹੋਵੇ ਤਾਂ ਡਾਕਟਰ ਸ਼ਾਰਦਾ ਦਾ ਦਵਾਈ ਲੈਣ। ਮੈਂ ਬਹੁਤ ਵਧੀਆ ਡਾਕਟਰ ਹੈ, ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਸ਼ੁਕਰੀਆ ਇਹਨਾਂ ਦਾ ਜੋ ਮੇਰਾ ਇਲਾਜ ਕਰਕੇ ਮੈਨੂੰ ਇਹਨਾਂ ਠੀਕ ਕਰਤਾ। ਜਿੰਨਾ ਵੀ ਇਹਨਾਂ ਦਾ ਨਾਮ ਸੁਣਿਆ ਸੀ, ਉਨਾ ਹੀ ਚੰਗਾ ਇਲਾਜ ਕਰਦੇ ਆ। ਮੈਂ ਤਾਂ ਕਈਆਂ ਨੂੰ ਹੋਰਾਂ ਨੂੰ ਵੀ ਕਿਹਾ ਵੀ ਉੱਥੇ ਜਾ ਕੇ ਟ੍ਰੀਟਮੈਂਟ ਕਰਾਓ, ਬਹੁਤ ਵਧੀਆ ਡਾਕਟਰ ਨੇ। ਧੰਨਵਾਦ, thank you.